ਕੁੜੀਆਂ ਵੀ ਆ ਗਈਆਂ ਸੱਜ ਧੱਜ ਕੇ, ਮੁੰਡੇ ਵੀ ਨੇ ਆ ਗਏ ਦੇਖੋ ਗੱਜ ਵੱਜ ਕੇ, ਮਾਰ ਕੇ ਹਜੋਕੇ ਆ ਜਵਾਨੀ ਚੜ੍ਹ ਗਈ, ਭੰਗੜੇ ਤੇ ਗਿੱਧੇ ਦੀ ਐ, ਹੋ ਭੰਗੜੇ ਤੇ ਗਿੱਧੇ ਦੀ ਐ ਅੱਖ ਲੜ ਗਈ। ਛੋਟੇ ਹੁੰਦੇ ਕਦੇ ਸੋਚਿਆ ਨਹੀਂ ਹੁੰਦਾ ਸੀਗਾ। ਸਾਡਾ ਇੱਕ ਮਾਸਟਰ ਹੁੰਦੇ ਸੀ, ਅੱਜ ਵੀ ਹੈਗੇ ਨੇ, ਰਤਨ ਸਿੰਘ ਮਾਸਟਰ ਤੇ ਉਹ ਮੈਨੂੰ ਨਾ ਇੱਕੋ ਹੀ ਗੱਲ ਕਹਿੰਦੇ ਹੁੰਦੇ ਸੀ, ਕਹਿੰਦੇ ਛੱਡ ਤੂੰ ਯਾਰ ਬਾਕੀ ਕੰਮਾਂ ਨੂੰ, ਫਿਲਮਾਂ 'ਚ ਆ ਜਾ।
ਜੀ।
ਭੰਗੜੇ ਦੇ ਵਿੱਚ ਤਕਰੀਬਨ 12 ਤੋਂ 15,000 ਦੇ ਕਰੀਬ ਮੇਰੇ ਸਟੂਡੈਂਟ ਹੋਣੇ ਆ, ਵੱਖਰੇ ਵੱਖਰੇ ਯੂਨੀਵਰਸਿਟੀ ਦੇ, ਵੱਖਰੇ ਵੱਖਰੇ ਕਾਲਜ ਦੇ। canada ਦੇ ਵਿੱਚ ਮੈਂ ਬਹੁਤ ਵਰਕਸ਼ਾਪ ਲਾਈਆਂ ਨੇ, ਯੂਰਪ ਦੇ ਵਿੱਚ ਲਾਈਆਂ ਨੇ, ਅਮਰੀਕਾ 'ਚ ਲਾਈਆਂ ਨੇ। ਤੜਕੇ ਤੜਕੇ ਉੱਠ ਕੇ ਜਦ ਵਿੱਚ ਸਕੂਲੇ ਆਉਂਦੇ, ਲੈ ਕਾਲੀ ਸਿਆਹੀ ਕਲਮ ਨਾਲ ਕੰਧਾਂ ਤੇ ਲੀਕਾਂ ਲਾਉਂਦੇ। ਮਾਸਟਰ ਜੀ ਪਹਿਲਾਂ ਝਿੜਕਾਂ ਦਿੰਦੇ, ਵਿੱਚ ਜਮਾਤੇ ਕੰਨ ਫੜਾਉਂਦੇ, ਦੋ ਪਈਆਂ ਦੋ ਇੱਧਰ ਗਈਆਂ, ਇੱਕ ਦੂਜੇ ਨੂੰ ਚੁੱਪ ਕਰਾਉਂਦੇ, ਘੰਟੀ ਅੱਧੀ ਛੁੱਟੀ ਦੀ ਵੱਜਦੀ ਐਸੀ ਦੌੜ ਲਗਾਉਂਦੇ, ਡਿੱਗਦੇ ਢਹਿੰਦੇ ਘਰ ਨੂੰ ਆਉਂਦੇ। ਸੋ ਆਪਾਂ ਮੋਬਾਈਲ ਦੇ ਉੱਪਰ ਹੀ ਰਹਿ ਗਏ। ਉਹ ਜਿਹੜੀਆਂ ਸਾਡੀਆਂ ਫਿਜ਼ੀਕਲ ਖੇਡਾਂ ਹੁੰਦੀਆਂ ਸੀ, ਉਹਨਾਂ ਨੂੰ ਅਸੀਂ ਹੁਣ ਭੁੱਲ ਚੁੱਕੇ ਹਾਂ ਬਹੁਤ। ਮੈਂ ਤਾਂ ਦੇਖ ਰਿਹਾ ਬੱਚਿਆਂ ਦੇ ਵਿੱਚ ਵੀ ਦੂਰ ਹੋ ਰਹੇ ਹਾਂ ਆਪਾਂ ਉਹਨਾਂ ਚੀਜ਼ਾਂ ਤੋਂ। ਬਿੰਦਰਖੀਏ ਦੇ ਬਹੁਤ ਗਾਣੇ ਡਾਇਰੈਕਟ ਕੀਤੇ ਆ ਜੀ, ਬਹੁਤ ਜ਼ਿਆਦਾ।
ਜੀ।
ਤੇ ਉਸ ਤੋਂ ਬਾਅਦ ਵੀ ਮੈਂ 600 ਦੇ ਕਰੀਬ ਗਾਣੇ ਆ ਜਿਹੜੇ ਉਹ ਮੈਂ ਡਾਇਰੈਕਟ ਕਰ ਚੁੱਕਾ। ਕੁਲਵਿੰਦਰ ਢਿੱਲੋਂ ਦੀ ਇੱਕ ਬੜੀ ਵੱਡੀ ਗੱਲ ਸੀ।
ਜੀ।
ਇੱਕ ਵਾਰੀ ਅਸੀਂ ਦਿੱਲੀ ਗਏ ਇਕੱਠੇ, ਰਿਕਾਰਡਿੰਗ ਸੀਗੀ, ਅਸੀਂ ਹੋਟਲ 'ਚ ਰਹੇ, ਬੈੱਡ ਲੱਗਾ ਹੋਇਆ ਸੀ ਵੱਡਾ ਤੇ ਬੈੱਡ ਦੇ ਉੱਪਰ ਨਹੀਂ ਪਿਆ, ਥੱਲੇ ਸਰ੍ਹਾਣਾ ਲੈ ਕੇ ਪੈ ਗਿਆ।
ਜੀ। ਜੀ।
ਮੈਂ ਕਿਹਾ ਜੀ ਕੀ ਕਰ ਰਹੇ ਆ? ਕਹਿੰਦਾ ਜੀ ਮੈਂ ਭਾਜੀ ਤੁਹਾਡੇ ਬਰਾਬਰ ਨਹੀਂ ਪੈਣਾ। ਸ਼ਿੰਦਾ ਭਾਜੀ ਤਾਂ ਲਾਸਟ ਮੂਮੈਂਟ ਤੱਕ ਵੀ, ਮੈਂ ਉਹਨਾਂ ਦਾ ਲਾਸਟ ਗਾਣਾ ਵੀ ਮੇਰਾ ਹੀ ਡਾਇਰੈਕਟ ਕੀਤਾ ਹੋਇਆ।
ਜੀ।
ਅਸੀਂ ਇਕੱਠਿਆਂ ਦੇ, ਸਾਡੇ ਅਮਰੀਕਾ ਦੇ ਵੀ ਸ਼ੋਅ ਸਾਡੇ ਇਕੱਠਿਆਂ ਦੇ ਹੋਏ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਅਮਨ ਸਿੰਘ ਤੇ ਤੁਸੀਂ Ludhiana Times ਵੇਖ ਰਹੇ ਹੋ। ਸਮੇਂ-ਸਮੇਂ ਤੇ ਅਸੀਂ ਪੰਜਾਬੀ ਕਲਚਰ ਦੇ ਨਾਲ ਜੁੜੀਆਂ, ਪੰਜਾਬੀ ਸੱਭਿਅਤਾ ਦੇ ਨਾਲ ਜੁੜੀਆਂ ਅਜਿਹੀਆਂ ਸ਼ਖਸੀਅਤਾਂ ਨੂੰ ਆਪ ਸਭ ਦੇ ਰੂਬਰੂ ਕਰਦੇ ਹਾਂ, ਜਿਨ੍ਹਾਂ ਨੇ ਮੁੱਢ ਕਦੀਮੋਂ ਜਿੱਥੇ ਪੰਜਾਬੀ ਵਿਰਸੇ ਨੂੰ ਪ੍ਰਮੋਟ ਕੀਤਾ ਹੈ ਔਰ ਪੰਜਾਬੀ ਵਿਰਸੇ ਦੀ ਲਗਾਤਾਰ ਜਿਹੜੇ ਸੇਵਾ ਕਰ ਰਹੇ ਨੇ। ਸੋ ਪੰਜਾਬੀ ਮਿਊਜ਼ਿਕ ਇੰਡਸਟਰੀ ਦੀ ਇੱਕ ਅਜਿਹੀ ਬੜੀ ਪਿਆਰੀ ਸ਼ਖਸੀਅਤ ਜਿਨ੍ਹਾਂ ਦੇ ਨਾਲ ਅੱਜ ਆਪ ਸਭ ਨੂੰ ਰੂਬਰੂ ਕਰਵਾਵਾਂਗੇ। ਸੋ ਸਾਡੇ ਨਾਲ, ਮੇਰੇ ਨਾਲ ਮੌਜੂਦ ਨੇ ਬਾਈ Ravinder Rangowal ਜੀ। ਰੰਗੂਵਾਲ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਅਮਨ ਜੀ।
ਰੰਗੂਵਾਲ ਸਾਹਿਬ, ਸਭ ਤੋਂ ਪਹਿਲਾਂ ਦਰਸ਼ਕਾਂ ਨੂੰ ਇਹ ਦੱਸੋ, ਵੈਸੇ ਤਾਂ ਜੇ ਗੱਲ ਕੀਤੀ ਜਾਵੇ ਸਿਰਫ ਪੰਜਾਬ ਨਹੀਂ, ਵਿਦੇਸ਼ਾਂ ਦੇ ਵਿੱਚ ਵੀ ਤੁਹਾਡੇ ਜਿਹੜੇ ਨੇ ਫੈਨ ਫੋਲੋਇੰਗ ਤੁਹਾਡੀ ਬਹੁਤ ਹੈ, ਕਿਉਂਕਿ ਇੱਕ ਆਮ ਸਧਾਰਨ ਪਰਿਵਾਰ ਤੋਂ ਉੱਠ ਕੇ ਔਰ ਮਿਹਨਤ ਕਰਕੇ ਤੁਸੀਂ ਅੱਗੇ ਆਏ ਹੋ। ਦਰਸ਼ਕਾਂ ਨੂੰ ਦੱਸੋ ਕਿ ਕਿੱਦਾਂ ਚੇਟਕ ਲੱਗੀ ਸੀਗੀ ਇਸ ਸਾਈਡ ਆਉਣ ਦੇ ਲਈ, ਕਿਉਂਕਿ ਪਹਿਲਾਂ ਭੰਗੜੇ ਦੀ ਗੱਲ ਕੀਤੀ ਜਾਵੇ, ਫਿਰ ਪ੍ਰੋਡਕਸ਼ਨ ਹਾਊਸ, ਔਰ ਹੁਣ ਤੁਸੀਂ ਕਈ ਜ਼ਿੰਮੇਵਾਰੀਆਂ ਵੀ ਅਜਿਹੀਆਂ ਨਿਭਾ ਰਹੇ ਹੋ ਪੰਜਾਬ ਦੇ ਕਲਚਰਲ ਐਕਟੀਵਿਟੀਜ਼ ਨੂੰ ਲੈ ਕੇ। ਸੋ ਦਰਸ਼ਕਾਂ ਨੂੰ ਥੋੜ੍ਹਾ ਜਿਹਾ ਦੱਸੋ।
ਹਾਂ ਦੇਖੋ ਜੀ, ਵੈਸੇ ਤਾਂ ਕਹਿੰਦੇ ਸ਼ੁਰੂਆਤ ਤੋਂ ਤਾਂ ਪਿੰਡ ਤੋਂ ਛੋਟੇ ਹੁੰਦੇ ਤੋਂ ਹੋ ਜਾਂਦੀ ਆ, ਪਰ ਛੋਟੇ ਹੁੰਦੇ ਕਦੇ ਸੋਚਿਆ ਨਹੀਂ ਹੁੰਦਾ ਸੀਗਾ। ਸਾਡਾ ਇੱਕ ਮਾਸਟਰ ਹੁੰਦੇ ਸੀ, ਅੱਜ ਵੀ ਹੈਗੇ ਨੇ, ਰਤਨ ਸਿੰਘ ਮਾਸਟਰ।
ਜੀ।
ਤੇ ਉਹ ਮੈਨੂੰ ਨਾ ਇੱਕੋ ਹੀ ਗੱਲ ਕਹਿੰਦੇ ਹੁੰਦੇ ਸੀ, ਕਹਿੰਦੇ ਛੱਡ ਤੂੰ ਯਾਰ ਬਾਕੀ ਕੰਮਾਂ ਨੂੰ, ਫਿਲਮਾਂ 'ਚ ਆ ਜਾ। ਉਦੋਂ ਕੋਈ ਸੋਚ ਨਹੀਂ ਹੁੰਦੀ ਸੀ ਸਾਡੀ ਕੋਈ।
ਜੀ।
ਤੇ ਪਰ ਉਹਨਾਂ ਦੀ ਗੱਲ ਮੈਨੂੰ ਅੱਜ ਵੀ ਯਾਦ ਆਉਂਦੀ ਹੈ, ਮੈਂ ਮਿਲ ਕੇ ਵੀ ਆਉਂਦਾ ਹੁੰਦਾ ਉਹਨਾਂ ਨੂੰ ਵੀ ਮੇਰਾ ਵੀ ਸ਼ਾਇਦ ਉਸ ਪਾਸੇ ਨੂੰ ਰੁਝਾਨ ਹੋ ਗਿਆ ਤੇ ਮੁੜ ਕੇ ਚਲੇ ਵੀ ਗਏ ਉਸ ਪਾਸੇ ਨੂੰ।
ਜੀ।
ਤੋ ਗੱਲ ਕਹਿੰਦੇ ਜਦੋਂ ਰਸਤਾ ਤਾਂ ਆਪਣੇ ਆਪ ਹੀ ਵਾਹਿਗੁਰੂ ਬਣਾਉਂਦਾ, ਪਤਾ ਨਹੀਂ ਲੱਗਦਾ ਬੰਦੇ ਨੂੰ ਕਿੱਧਰ ਨੂੰ ਜਾਣਾ ਹੁੰਦਾ।
ਬੇਸ਼ੱਕ।
ਪਰ ਭੰਗੜੇ ਦੇ ਵਿੱਚ ਜਦੋਂ ਕਾਲਜ ਟਾਈਮ ਤੋਂ ਸ਼ੁਰੂ ਹੋ ਕੇ ਮੁੜ ਕੇ ਜਦੋਂ bhangra ਆਏ ਭੰਗੜੇ ਦੇ ਵਿੱਚ। ਫਿਰ ਮੁੜ ਕੇ ਰੱਬ ਦੀ ਕਿਰਪਾ ਦੇ ਨਾਲ ਜੀ ਮੈਂ 31 ਕੰਟਰੀ ਆ ਜਿਹੜੇ ਉਹ ਗਵਰਨਮੈਂਟ ਆਫ ਇੰਡੀਆ ਬੰਨੀਓਂ ਜਾ ਚੁੱਕਿਆ, ਇੰਡੀਆ ਨੂੰ ਰਿਪਰੈਜ਼ੈਂਟ ਕੀਤਾ। ਹਾਂਜੀ, ਉਹ ਬੜੀ ਖੁਸ਼ੀ ਹੁੰਦੀ ਹੈ ਕਿਉਂਕਿ ਜਦੋਂ ਅਸੀਂ ਆਪਣੇ ਦੇਸ਼ ਦਾ ਝੰਡਾ ਚੱਕ ਕੇ ਦੂਸਰੇ ਦੇਸ਼ ਦੇ ਵਿੱਚ ਲਹਿਰਾਉਂਦੇ ਹਾਂ। ਸੋ ਇਸ ਤੋਂ ਇਲਾਵਾ ਮੈਂ ਭੰਗੜੇ ਦੇ ਵਿੱਚ ਤਕਰੀਬਨ 12 ਤੋਂ 15,000 ਦੇ ਕਰੀਬ ਮੇਰੇ ਸਟੂਡੈਂਟ ਹੋਣੇ ਆ, ਵੱਖਰੇ ਵੱਖਰੇ ਯੂਨੀਵਰਸਿਟੀ ਦੇ, ਵੱਖਰੇ ਵੱਖਰੇ ਕਾਲਜ ਦੇ, ਜਿਨ੍ਹਾਂ ਨੂੰ ਕਰਵਾਇਆ। ਤੇ ਨਾਲ ਇੱਕ ਮੈਂ ਵਰਕਸ਼ਾਪ ਲਾਉਣਾ 2006 ਤੋਂ ਲਗਾਤਾਰ। ਉਹ ਇੱਥੇ ਵੀ ਲੱਗਦੀ ਹੈ ਜੂਨ ਦੇ ਵਿੱਚ ਪੰਜਾਬੀ ਭਵਨ ਦੇ ਵਿੱਚ ਵੀ। ਉਹ ਵਰਕਸ਼ਾਪ ਦਾ ਵਿੱਚ ਕੀ ਹੁੰਦਾ, ਉਹ ਵਰਕਸ਼ਾਪ ਦੇ ਵਿੱਚ ਅਸੀਂ ਪੰਜਾਬ ਦੇ ਜਿੰਨੇ ਲੋਕ ਨਾਚ ਨੇ ਸਾਰੇ ਉਹਨਾਂ ਨੂੰ ਉਹ ਕਰਦੇ ਆ। Bhangra ਹੋ ਗਿਆ, ਝੂਮਰ, ਮਲਵਈ ਗਿੱਧਾ, ਫੋਕ ਆਰਕੈਸਟਰਾ ਤੇ ਜਿੰਨੇ ਲੋਕ ਸਾਜ਼ ਨੇ ਸਾਡੇ ਉਹ ਸਿਖਾਏ ਜਾਂਦੇ ਨੇ ਤੇ ਫਿਰ ਪੰਜਾਬੀ ਸਿਖਾਈ ਜਾਂਦੀ ਆ ਉਹਨਾਂ ਨੂੰ, ਪੱਗ ਬੰਨ੍ਹਣੀ ਸਿਖਾਈ ਜਾਂਦੀ ਆ। ਸੋ ਸਾਰਾ ਉਹਦੇ ਵਿੱਚ ਇੱਕ ਕਿਸਮ ਦਾ ਕੱਲੇ ਕੱਲੇ ਚੀਜ਼ਾਂ ਨੂੰ ਇਕੱਠੇ ਕਰਕੇ ਇੱਕ ਮਹੀਨੇ ਦੇ ਅੰਦਰ ਅੰਦਰ ਬੱਚਿਆਂ ਨੂੰ ਉਹ ਕਰਾਇਆ ਜਾਂਦਾ। ਫਿਰ ਮੈਂ ਉਸ ਤੋਂ ਬਾਅਦ canada ਦੇ ਵਿੱਚ ਸਟਾਰਟ ਕੀਤੀ। canada ਦੇ ਵਿੱਚ ਮੈਂ ਬਹੁਤ ਵਰਕਸ਼ਾਪ ਲਾਈਆਂ ਨੇ, ਯੂਰਪ ਦੇ ਵਿੱਚ ਲਾਈਆਂ ਨੇ, ਅਮਰੀਕਾ 'ਚ ਲਾਈਆਂ ਨੇ। ਸੋ ਕਹਿੰਦੇ ਜੇ ਤੁਸੀਂ ਚੰਗਾ ਕੰਮ ਕਰੋਗੇ, ਮੁੜ ਕੇ ਜਦੋਂ ਮੈਂ ਲਾਈਆਂ ਸੀ, ਵਰਕਸ਼ਾਪ ਸ਼ੁਰੂ ਕੀਤੀਆਂ ਸੀ, ਉਦੋਂ canada ਦੇ ਵਿੱਚ ਕੋਈ ਰੁਝਾਨ ਨਹੀਂ ਹੁੰਦਾ ਸੀ।
ਜੀ ਬਿਲਕੁਲ।
ਤੇ ਉਸ ਤੋਂ ਬਾਅਦ ਤਾਂ ਹੁਣ canada ਦੇ ਵਿੱਚ ਵੀ ਸਮਰ ਕੈਂਪ, ਥਾਂ ਥਾਂ ਕੈਂਪ ਲੱਗਣੇ ਸ਼ੁਰੂ ਹੋ ਗਏ। ਇਹ ਚੰਗੀ ਗੱਲ ਆ, ਜੇ ਕੋਈ ਚੰਗਾ ਕੰਮ ਹੁੰਦਾ ਤਾਂ ਉਹਨੂੰ ਚੰਗਿਆਈ ਵਾਸਤੇ ਹੀ ਹੁੰਦਾ ਤੇ ਉਹਦੀ ਆਪਾਂ ਨੂੰ ਫਰਜ਼ ਬਣਦਾ ਕਿ ਚੰਗੇ ਕੰਮ ਨੂੰ ਆਪਾਂ ਉਹ ਕਹੀਏ।
ਰੰਗੂਵਾਲ ਸਾਹਿਬ, ਜਦੋਂ ਤੁਸੀਂ ਸ਼ੁਰੂਆਤ ਕੀਤੀ ਸੀ ਉਦੋਂ ਸ਼ਾਇਦ ਸੋਰਸਸ ਇੰਨੇ ਨਹੀਂ ਹੁੰਦੇ ਸੀ। ਹੁਣ ਤੁਸੀਂ ਦੱਸਿਆ ਕਿ ਤੁਸੀਂ ਵੱਖ-ਵੱਖ ਕੰਟਰੀਜ਼ ਦੇ ਵਿੱਚ, ਚਾਹੇ ਗੱਲ ਕੀਤੀ ਜਾਵੇ canada ਹੋਵੇ ਜਾਂ ਹੋਰ ਜਿੱਥੇ ਪੰਜਾਬੀ ਵਸੋਂ ਪਾਈ ਜਾਂਦੀ ਹੈ, ਤੁਸੀਂ ਉੱਥੇ ਵਰਕਸ਼ਾਪ ਲਗਾਉਂਦੇ ਹੋ ਔਰ ਨੌਜਵਾਨਾਂ 'ਚ ਵੀ ਰੁਝਾਨ ਵੇਖਿਆ ਜਾਂਦਾ ਜਿਹੜੀਆਂ ਲੋਕ ਨਾਚਾਂ ਦੀਆਂ ਵੰਨਗੀਆਂ ਉਹਨਾਂ ਨੂੰ ਸਿੱਖਣ ਦੇ ਲਈ, ਚਾਹੇ ਲੋਕ ਸਾਜ਼ਾਂ ਦੀ ਗੱਲ ਹੋਵੇ। ਕਿਵੇਂ ਵੇਖਦੇ ਹੋ ਕਿ ਪਹਿਲਾਂ ਨਾਲੋਂ ਹੁਣ ਬਦਲਾਅ ਆਇਆ ਔਰ ਸੋਰਸਸ ਵਧੇ ਨੇ?
ਬਹੁਤ ਬਦਲਾਅ ਆ ਗਿਆ। ਮੈਂ ਜੱਜਮੈਂਟ ਤੇ ਵੀ ਜਾਂਦਾ, ਮੈਂ ਜਿੰਨੇ ਇੱਥੇ ਭੰਗੜੇ, folk dance ਜਿੰਨੇ ਨੇ, bhangra ਹੋ ਗਿਆ, ਫੋਕ, ਇਹਦੀ ਜੱਜਮੈਂਟ ਤੇ ਜਿੰਨੀਆਂ ਯੂਨੀਵਰਸਿਟੀਆਂ ਨੇ ਪੰਜਾਬ ਦੀਆਂ ਸਾਰੀਆਂ ਯੂਨੀਵਰਸਿਟੀਆਂ ਤੋਂ ਇਲਾਵਾ ਮੈਂ canada ਦੇ ਵਿੱਚ ਵੀ ਉੱਥੇ ਕਈ ਵਾਰੀ ਜੱਜਮੈਂਟ ਤੇ ਜਾਣ ਦਾ ਮੌਕਾ ਮਿਲਿਆ ਤੇ ਅਮਰੀਕਾ ਦੇ ਵਿੱਚ ਵੀ Medical University of Chicago, ਉੱਥੇ ਵੀ ਮੈਂ ਜੱਜਮੈਂਟ ਦੇ ਤੌਰ ਤੇ ਗਿਆ। ਸੋ ਪਹਿਲਾਂ ਦੇ ਨਾਲੋਂ ਬਹੁਤ ਜ਼ਿਆਦਾ ਅੰਤਰ ਹੋ ਗਿਆ। ਇੱਕ ਤਾਂ ਕੀ ਹੋਇਆ ਵੀ ਆਪਣੇ ਜਿਹੜੇ ਇੱਥੇ ਕਾਲਜਾਂ ਦੇ ਵਿੱਚ ਤੁਸੀਂ ਦੇਖਿਆ ਹੋਊਗਾ, ਕਾਲਜ ਬਹੁਤ ਬਣ ਗਏ, ਲੋਕਾਂ ਨੇ ਠਾਹ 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 ਕਾਲਜ ਬਣਾਤੇ। ਪਰ ਜਦੋਂ canada ਦਾ ਨੰਬਰ ਲੱਗਿਆ, 11 ਦੇ ਵਿੱਚ ਸ਼ੁਰੂ ਹੋਏ ਜਾਣੇ, ਤੇ ਉਹ ਕਾਲਜਾਂ ਦੀ ਇੱਥੇ ਦੀ ਗਿਣਤੀ ਘਟ ਰਹੀ ਹੈ, ਉੱਥੇ ਦੀ ਗਿਣਤੀ ਵੱਧ ਰਹੀ ਹੈ।
ਵੱਧ ਰਹੀ ਹੈ।
ਤੇ ਇੱਥੇ ਜਿਹੜੇ ਅਸਲੀ ਪੰਜਾਬੀ ਮੁੰਡੇ, ਪਿੰਡਾਂ ਦੇ ਮੁੰਡੇ, ਕਿਉਂਕਿ ਭੰਗੜੇ ਦੇ ਵਿੱਚ ਜਿਹੜਾ ਨਾ, ਇੱਕ ਤੁਹਾਨੂੰ ਮੈਂ ਵੈਸੇ ਗੱਲ ਦੱਸਾਂ, ਭੰਗੜੇ ਦੇ ਵਿੱਚ ਜ਼ੋਰ ਚਾਹੀਦਾ, ਜੋਸ਼ ਚਾਹੀਦਾ। ਉਹ ਜ਼ੋਰ ਮੈਂ ਇਹ ਨਹੀਂ ਕਹਿੰਦਾ ਸ਼ਹਿਰਾਂ ਦੇ ਮੁੰਡਿਆਂ 'ਚ ਨਹੀਂ ਹੁੰਦਾ, ਪਰ ਉਹ ਖਾਣਾ ਪੀਣਾ ਹੀ ਇਦਾਂ ਦਾ ਹੁੰਦਾ ਕਿ ਜਿਹਦੇ ਨਾਲ ਕਾਫੀ ਜ਼ਿਆਦਾ ਉਹ ਹੁੰਦਾ। ਉਹ ਜ਼ਿਆਦਾਤਰ canada ਦੇ ਵਿੱਚ ਹੁਣ ਅੱਜ ਸਾਡੇ ਨਾਲੋਂ, ਜੇ ਕਹਿ ਦਈਏ ਪੰਜਾਬ ਨਾਲੋਂ ਉੱਪਰ ਹੈ ਥੋੜ੍ਹਾ ਜਿਹਾ, ਕਿਉਂਕਿ ਉੱਥੇ ਜ਼ਿਆਦਾ ਲੋਕ ਪੰਜਾਬੀ ਜਿਹੜੇ ਆ ਚਲੇ ਗਏ, ਉਹਨਾਂ ਕੋਲੇ ਖਾਣਾ ਪੀਣਾ ਵਧੀਆ ਉਹਨਾਂ ਦਾ ਤੇ ਵੀ ਫਰਕ ਹੈ, ਇੱਥੇ ਨਾਲੋਂ ਫਰਕ ਪੈ ਚੁੱਕਿਆ।
ਬਾਕੀ ਕੁਝ ਵੀ ਸਿੱਖਣ ਦੀ ਇੱਕ ਚਾਹ ਹੁੰਦੀ ਹੈ, ਉੱਥੇ ਚਾਹ ਜ਼ਿਆਦਾ ਹੈ ਉਹਨਾਂ ਦੇ ਵਿੱਚ ਕਿ ਅਸੀਂ ਪੰਜਾਬੀ ਵਿਰਸੇ ਨੂੰ ਅਪਣਾਈਏ।
ਬਿਲਕੁਲ ਬਿਲਕੁਲ। ਇੱਥੇ ਤਾਂ ਆਪਣੇ, ਮੈਂ ਇੱਕ ਗੱਲ ਕਹਿ ਰਿਹਾ ਨਾ, ਇੱਥੇ ਤਾਂ ਆਪਣੇ ਜ਼ਿਆਦਾਤਰ ਲੋਕ ਹੁਣ ਕੰਪਿਊਟਰ ਯੁੱਗ ਹੋ ਗਏ। ਮੈਂ ਇੱਕ ਗੱਲ ਸੁਣਾਉਣਾ ਨਾ, ਤੜਕੇ ਤੜਕੇ ਉੱਠ ਕੇ ਜਦ ਵਿੱਚ ਸਕੂਲੇ ਆਉਂਦੇ, ਲੈ ਕਾਲੀ ਸਿਆਹੀ ਕਲਮ ਨਾਲ ਕੰਧਾਂ ਤੇ ਲੀਕਾਂ ਲਾਉਂਦੇ।
ਮਾਸਟਰ ਜੀ ਪਹਿਲਾਂ ਝਟਕਾਂ ਦਿੰਦੇ, ਵਿੱਚ ਜਮਾਤੇ ਕੰਨ ਫੜਾਉਂਦੇ, ਦੋ ਪਈਆਂ ਦੋ ਇੱਧਰ ਗਈਆਂ, ਇੱਕ ਦੂਜੇ ਨੂੰ ਚੁੱਪ ਕਰਾਉਂਦੇ। ਘੰਟੀ ਅੱਧੀ ਛੁੱਟੀ ਦੀ ਵੱਜਦੀ, ਐਸੀ ਦੌੜ ਲਗਾਉਂਦੇ, ਡਿੱਗਦੇ ਢਹਿੰਦੇ ਘਰ ਨੂੰ ਆਉਂਦੇ, ਗੋਡੇ ਰੋਜ਼ ਭਨਾਉਂਦੇ, ਚੱਪਲਾਂ ਦੀ ਬੱਦਰ ਟੁੱਟ ਜਾਂਦੀ, ਵਿੱਚ ਕਿੱਕਰ ਦੀ ਸੂਲ ਫਸਾਉਂਦੇ। ਮਾਂ ਬਾਪ ਵੀ ਝਟਕਾਂ ਦਿੰਦੇ, ਚੱਕ ਕੇ ਹਿੱਕ ਨਾਲ ਲਾਉਂਦੇ, ਸ਼ਾਮ ਪਈ ਨੂੰ ਫਿਰਨੀ ਉੱਤੇ ਐਸੀ ਗੇੜੀ ਲਾਉਂਦੇ, ਕਾਗਜ਼ ਲੀਰਾਂ ਰਬੜਾਂ ਦੀ ਨਾਲ ਛੋਟੀ ਖੁੱਦੋ ਬਣਾਉਂਦੇ, ਪੰਜ ਸੱਤ ਡਿੰਡੀਆਂ ਚਿਣ ਲੈਂਦੇ, ਅੱਖ ਦੱਬ ਨਿਸ਼ਾਨਾ ਲਾਉਂਦੇ, ਟੀਪੂ ਟੀਪੂ ਕਰਦੇ ਰਹਿੰਦੇ, ਐਸੀ ਬਾਲ ਵਰਾਉਂਦੇ, ਗੁੱਲੀ ਡੰਡੇ ਬਾਂਟੇ ਖੋ ਖੋ ਖੇਡਦੇ ਛੂ ਛਲੱਕਾ, ਗੁੱਲੀ ਡੰਡੇ ਬਾਂਟੇ ਖੋ ਖੋ ਖੇਡਦੇ ਛੂ ਛਲੱਕਾ, ਤੂੰ ਦੇ ਡੰਡੇ ਨਾਲ ਚਲਾਉਂਦੇ ਇੱਕ ਸਾਈਕਲ ਦਾ ਚੱਕਾ। ਬਚਪਨ ਦੀ ਇਹ ਸੀ ਕਹਾਣੀ ਯਾਦ ਜਿਹੀ ਬਣ ਰਹਿ ਗਈ, ਪਤਾ ਨਹੀਂ ਯਾਰੋ ਸੋਚ ਹੁਣ ਸਾਡੀ ਬਸ ਇਹਦੇ ਜੋਗੀ ਰਹਿ ਗਈ।
ਬੇਸ਼ੱਕ, ਬਿਲਕੁਲ, ਬਹੁਤ ਖੂਬ, ਬਹੁਤ ਖੂਬ, ਬਿਲਕੁਲ
ਸੋ ਆਪਾਂ ਮੋਬਾਈਲ ਦੇ ਉੱਪਰ ਹੀ ਰਹਿ ਗਏ। ਉਹ ਜਿਹੜੀਆਂ ਸਾਡੀਆਂ ਫਿਜ਼ੀਕਲ ਖੇਡਾਂ ਹੁੰਦੀਆਂ ਸੀ, ਉਹਨਾਂ ਨੂੰ ਅਸੀਂ ਹੁਣ ਭੁੱਲ ਚੁੱਕੇ ਹਾਂ ਬਹੁਤ।
ਭੁੱਲ ਚੁੱਕੇ ਹਾਂ
ਮੈਂ ਤਾਂ ਦੇਖ ਰਿਹਾ ਬੱਚਿਆਂ ਦੇ ਵਿੱਚ ਵੀ ਦੂਰ ਹੋ ਰਹੇ ਹਾਂ ਆਪਾਂ ਉਹਨਾਂ ਚੀਜ਼ਾਂ ਤੋਂ, ਹਾਲਾਂਕਿ ਸਾਨੂੰ ਨੇੜੇ ਹੋਣਾ ਚਾਹੀਦਾ। ਇੱਕ ਗੱਲ ਹੋਰ ਵੀ ਆਪਾਂ, ਤੁਸੀਂ ਜਿਵੇਂ ਪੁੱਛ ਰਹੇ ਸੀ ਫਰਕ ਕੀ ਪਿਆ, ਅਸੀਂ ਯਾਦ ਕਰਦੇ ਹੁੰਦੇ ਹਾਂ ਵੀ ਜਦੋਂ ਵੀ ਅਸੀਂ ਕਿਤੇ ਟੂਰ ਤੇ ਜਾਣਾ ਹੁੰਦਾ ਸੀ, ਕੋਈ ਮੋਬਾਈਲ ਹੁੰਦਾ ਨਹੀਂ ਸੀ, ਕੋਈ ਫੋਨ, ਦੂਜਾ ਫੋਨ ਵੀ ਡਾਟ ਫੋਨ ਘਰੇ ਹੁੰਦੇ ਸੀ ਉਹ ਤਾਂ, ਪਰ ਉੱਥੋਂ ਬਿਨਾਂ ਇੰਨਾ ਜ਼ਿਆਦਾ ਸਾਡਾ ਉਹ ਸੀ ਵੀ ਹਰੇਕ ਤਾਲਮੇਲ ਇੰਨਾ ਸੀ ਵੀ ਹਰੇਕ ਚੀਜ਼ ਦਾ ਪਤਾ ਹੁੰਦਾ ਸੀ ਵੀ ਇੱਦਾਂ ਜਾਣਾ, ਸਾਰੇ ਇਕੱਠੇ ਹੋ ਜਾਣੇ।
ਜੀ। ਆਪਸ ਵਿੱਚ ਮੇਲ ਜੋਲ ਬਹੁਤ ਸੀ।
ਉਹ ਮੈਂ ਸੋਚਦਾ ਹੁੰਦਾ ਵੀ ਕਿੱਦਾਂ ਹੁੰਦੇ ਸੀ।
ਬਿਲਕੁਲ ਜੀ।
ਅੱਜ ਤਾਂ ਐਂ ਲੱਗਦਾ ਨਾ ਵੀ ਕਿਵੇਂ ਕਿਵੇਂ ਹੁੰਦੇ ਸੀ, ਮੋਬਾਈਲ ਫੋਨ ਹੈ ਨਹੀਂਗਾ, ਆਪਾਂ ਕਿੱਦਾਂ ਇਕੱਠੇ ਕਰਨੇ ਆ, ਪਰ ਨਹੀਂ, ਉਦੋਂ ਵੀ ਸਾਰਾ ਕੁਝ ਚੱਲਦਾ ਸੀ।
ਹੁਣ ਤਾਂ ਕਹਿੰਦੇ ਕੋਈ ਸੁਨੇਹਾ ਵੀ ਦੇਣਾ ਗਰੁੱਪ 'ਚ ਤਾਂ WhatsApp group ਬਣੇ ਹੋਏ ਨੇ, ਉਹਦੇ 'ਚ ਪਾ ਦਿੰਦੇ ਨੇ ਲੋਕ। ਅੱਗੇ ਸੀ ਅੱਗੇ ਇਕੱਲੇ ਇਕੱਲੇ ਨੂੰ ਕਾਲ ਕਰਕੇ ਜਾਂ ਸੁਨੇਹਾ ਦਿੰਦੇ ਸੀ, ਇਹ ਵੀ ਫਰਕ ਪਿਆ ਹੈ ਨਾ ਮਾਡਰਨਾਈਜੇਸ਼ਨ ਦੇ ਨਾਲ।
ਬਿਲਕੁਲ ਬਿਲਕੁਲ ਬਿਲਕੁਲ। ਪਹਿਲਾਂ ਤਾਂ ਚਿੱਠੀਆਂ ਹੁੰਦੀਆਂ ਸੀ, ਪਹਿਲਾਂ ਇੱਕ ਕਾਰਡ ਹੁੰਦੇ ਸੀਗੇ 15 ਪੈਸੇ ਵਾਲਾ, ਫਿਰ 35 ਪੈਸੇ ਵਾਲੇ ਲਿਫਾਫੇ ਆ ਗਏ।
ਬਿਲਕੁਲ ਜੀ,
ਹੌਲੀ ਹੌਲੀ ਚਿੱਠੀਆਂ ਦੇ ਥਰੂ ਜਿਹੜਾ ਕੰਮ ਚੱਲਦਾ ਸੀਗਾ, ਚਿੱਠੀਆਂ ਤੋਂ ਬਾਅਦ ਫਿਰ ਫੋਨ ਆ ਗਏ। ਹੁਣ ਉਦੋਂ ਚਿੱਠੀਆਂ ਦੇ ਗਾਣੇ ਚੱਲਦੇ ਸੀ, ਫਿਰ ਹੁਣ ਫੋਨ ਵਾਲੇ ਚੱਲਣ ਲੱਗ ਗਏ। ਸੋ ਹੌਲੀ ਹੌਲੀ ਟਾਈਮ ਦੇ ਨਾਲ ਜਿਹੜਾ ਚੇਂਜ ਆਉਣੀ ਵੀ ਚਾਹੀਦੀ ਆ, ਕਿਉਂਕਿ ਬਣਦੀ ਵੀ ਆ।
ਬਿਲਕੁਲ
ਤੇ ਫਿਰ ਮੇਰਾ ਕੀ ਹੋਇਆ, ਦੂਰਦਰਸ਼ਨ ਦੇ ਵਿੱਚ ਇੱਥੇ ਨਾ ਇੱਕ ਵਾਰੀ ਗੱਲ ਮੈਂ ਦੱਸਣੀ ਚਾਹੂੰਗਾ, ਮੇਰਾ ਇੱਕ ਫਰੈਂਡ ਆ, ਮੈਂ ਨਾਮ ਨਹੀਂ ਲਵਾਂਗਾ ਉਹਦਾ।
ਜੀ,
ਦੂਰਦਰਸ਼ਨ ਦੇ ਨਵੇਂ ਸਾਲਾਂ ਦੇ ਪ੍ਰੋਗਰਾਮ ਬਹੁਤ ਵਧੀਆ ਹੁੰਦੇ ਸੀ, ਪਹਿਲਾਂ ਉਹੀ ਹੁੰਦੇ ਸੀ, ਬਸ ਸਾਲ ਬਾਅਦ।
ਬਿਲਕੁਲ
ਜਦੋਂ ਉੱਥੇ ਅਸੀਂ ਮੈਂ ਉਹਨੂੰ ਕਿਹਾ, ਮੈਂ ਕਿਹਾ ਯਾਰ ਇੱਥੇ bhangra ਪਾ ਕੇ ਜਾਣਾ ਆਪਾਂ। ਉਹਨੇ ਮੈਨੂੰ ਕਿਹਾ, ਕਹਿੰਦਾ ਲੈ ਇੱਥੇ ਇੱਦਾਂ ਕਿੱਦਾਂ ਪਾ ਲੇਗਾ। ਉਹਦੀ ਗੱਲ ਇੱਥੇ ਲੱਗੀ ਆ, ਉਹਨੂੰ ਗੁੱਸਾ ਨਹੀਂ ਕੀਤਾ ਉਹਦੀ ਗੱਲ ਦਾ, ਕਿਉਂਕਿ ਮੈਂ ਉਹਨੂੰ ਅੱਜ ਵੀ ਸਲੂਟ ਕਰਦਾ, ਜੇ ਉਹ ਨਾ ਕਹਿੰਦਾ ਸ਼ਾਇਦ ਨਾ ਜਾਂਦੇ।
ਬਿਲਕੁਲ ਬਿਲਕੁਲ
ਸੋ ਅਗਲੀ ਵਾਰੀ ਮੈਂ ਉਹ ਉੱਥੇ ਅਸੀਂ ਪਰਫਾਰਮ ਕੀਤਾ। ਉਸ ਤੋਂ ਅਗਲੀ ਵਾਰੀ ਮੈਂ ਸਾਰੇ ਪ੍ਰੋਗਰਾਮ ਦੀ ਕੋਰੀਓਗ੍ਰਾਫੀ ਕੀਤੀ, ਨਵੇਂ ਸਾਲ ਦੇ ਪ੍ਰੋਗਰਾਮ ਦੀ।
ਬਿਲਕੁਲ ਬਿਲਕੁਲ
ਉਹਦਾ ਰੁਝਾਨ ਹੁੰਦੇ ਹੁੰਦੇ ਕੋਰੀਓਗ੍ਰਾਫੀ ਤੋਂ ਬਾਅਦ ਡਾਇਰੈਕਸ਼ਨ ਵੱਲ ਚਲਾ ਗਿਆ। ਡਾਇਰੈਕਸ਼ਨ ਦੇ ਵਿੱਚ ਤਾਂ ਮੈਂ ਵੀ ਰੱਬ ਦੀ ਕਿਰਪਾ ਦੇ ਨਾਲ
ਬਿਲਕੁਲ। ਮੈਂ ਤੁਹਾਨੂੰ ਥੋੜਾ ਜਿਹਾ ਰੋਕ ਕੇ ਦਰਸ਼ਕਾਂ ਨੂੰ ਵੀ ਦੱਸਣਾ ਚਾਹਾਂਗਾ ਕਿ ਨਵੇਂ ਸਾਲ ਤੇ ਪ੍ਰੋਗਰਾਮ ਹੁੰਦਾ ਸੀ ਤੇ ਬਾਈ ਸ਼ਮਸ਼ੇਰ ਸੰਧੂ ਜੀ, ਉਹਨਾਂ ਦੀ ਜਦੋਂ ਵੀ ਐਲਬਮ ਹੁੰਦੀ ਸੀ, ਪੰਜਾਬ ਦੇ ਜਿਹੜੇ ਨਾਮਵਰ ਕਲਾਕਾਰ ਨੇ, ਕਲਾਕਾਰ ਚਾਹੇ ਕੋਈ ਹੁੰਦਾ ਸੀ, ਪਿੱਛੇ ਕੋਰੀਓਗ੍ਰਾਫੀ ਬਾਈ Ravinder Rangowal ਦੀ ਹੁੰਦੀ ਸੀ ਔਰ ਟੀਮ ਇਹਨਾਂ ਦੀ ਹੁੰਦੀ ਸੀ।
ਕੋਰੀਓਗ੍ਰਾਫੀ ਵੀ ਹੁੰਦੀ, ਡਾਇਰੈਕਸ਼ਨ ਵੀ ਮੇਰੀ ਸੀਗੀ। ਮੁੜ ਮੁੜ ਕੇ
ਔਰ ਜਿਸ ਤਰੀਕੇ ਨਾਲ ਇਹ ਭੰਗੜੇ ਨੂੰ ਪ੍ਰਮੋਟ ਕਰਦੇ ਸੀ, ਉਹ ਸਮਾਂ ਵਾਕਈ ਬਹੁਤ ਵਧੀਆ ਸੀ ਔਰ ਮਾਲਕ ਕਰੇ ਅਜਿਹਾ ਸਮਾਂ ਦੁਬਾਰਾ ਆਵੇ। ਕਿਉਂ ਰੰਗੂਵਾਲ ਸਾਹਿਬ, ਮੈਂ ਸਹੀ ਕਹਿ ਰਿਹਾ ਕਿ ਜਦੋਂ ਕੋਰੀਓਗ੍ਰਾਫੀ ਤੁਸੀਂ ਕਰਦੇ ਸੀ, ਡਾਇਰੈਕਸ਼ਨ ਤੁਹਾਡੀ ਹੁੰਦੀ ਸੀ, ਵੱਖ-ਵੱਖ ਜਿਹੜੇ ਲੋਕ ਸਾਜ਼ਾਂ ਦੀਆਂ ਵੰਨਗੀਆਂ ਤੁਸੀਂ ਪੇਸ਼ ਕਰਦੇ ਸੀ, ਬਾਈ ਬਿੰਦ ਰਖੀਆ ਉਦੋਂ ਬਹੁਤ ਜ਼ਿਆਦਾ ਮਕਬੂਲ ਸਨ
ਮੈਂ ਬਿੰਦ ਰਖੀਏ ਦੇ ਬਹੁਤ ਗਾਣੇ ਡਾਇਰੈਕਟ ਕੀਤੇ ਆ ਜੀ, ਬਹੁਤ ਜ਼ਿਆਦਾ।
ਜੀ।
ਤੇ ਉਸ ਤੋਂ ਬਾਅਦ ਵੀ ਮੈਂ 600 ਦੇ ਕਰੀਬ ਗਾਣੇ ਆ ਜਿਹੜੇ ਉਹ ਮੈਂ ਡਾਇਰੈਕਟ ਕਰ ਚੁੱਕਿਆ ਐਜ ਅ ਡਾਇਰੈਕਟਰ।
ਸੋ ਉਹ ਚੀਜ਼ਾਂ ਵਾਕਈ ਇਹ ਨਹੀਂ ਵੀ ਇਕੱਲਾ ਉਹਨਾਂ ਦੇ ਥਰੂ, ਅਸੀਂ ਵੈਸੇ ਵੀ ਅਸੀਂ ਤਕਰੀਬਨ ਤਕਰੀਬਨ ਡੇਲੀ ਅਸੀਂ bhangra ਪਾਉਂਦੇ ਸੀਗੇ।
ਜੀ
ਡੇਲੀ ਦਾ ਸਾਡਾ ਇਹ ਸੀਗਾ। ਅੱਜ ਦੀ ਘੜੀ 'ਚ ਤੁਸੀਂ ਪੁੱਛ ਕੇ ਦੇਖ ਲਓ, ਇੱਥੇ bhangra ਪਾਉਣ ਵਾਲੇ ਇੱਕ ਪਰਫਾਰਮ ਕਰਦੇ ਆ, 6 ਮਹੀਨਿਆਂ ਬਾਅਦ, ਉਦੋਂ ਬਾਅਦ ਬਹਿ ਜਾਂਦੇ ਆ, 2-4 ਮਹੀਨੇ ਬਾਅਦ ਫੇਰ ਕਰਤਾ।
ਬਿਲਕੁਲ
ਅਸੀਂ ਡੇਲੀ ਡੇਲੀ ਇੱਕ ਕਿਸਮ ਦਾ ਸੈੱਟ ਡੇਲੀ ਲਾਉਣਾ ਹੁੰਦਾ ਸੀਗਾ। ਸੋ ਇਦਾਂ ਦੀ ਗੱਲ ਨਹੀਂ, ਉਹਨੂੰ ਢੋਲ ਦੇ ਉੱਪਰ ਵੀ ਰਾਜੀ ਰੱਖਿਆ, ਉਹਨੂੰ ਗਾਣਿਆਂ ਦੇ ਵਿੱਚ ਥਰੂ ਪੂਰੇ ਵਰਲਡ ਲੈਵਲ ਤੇ ਗਿਆ ਵਾ। ਤੋ
ਬਿਲਕੁਲ। Rangowal ਸਾਹਿਬ, ਇੱਕ ਚੀਜ਼ ਹੋਰ ਮੈਂ ਪੁੱਛਣੀ ਚਾਹਾਂਗਾ, ਇਹ ਸ਼ਾਇਦ ਜਿਹੜੇ ਭੰਗੜੇ ਨੂੰ ਅਪਣਾਉਣਾ ਚਾਹੁੰਦੇ ਨੇ ਜਾਂ bhangra ਸਿੱਖਣਾ ਚਾਹੁੰਦੇ ਨੇ ਜਾਂ ਲੋਕ ਨਾਚ ਸਿੱਖਣਾ ਚਾਹੁੰਦੇ ਨੇ, ਉਹਨਾਂ ਲਈ ਸ਼ਾਇਦ ਇਹ ਫਾਇਦਾ ਕਰੇਗੀ ਗੱਲ ਕਿ ਜਿੱਦਾਂ ਢੋਲ ਦੇ ਉੱਪਰ ਉਸਤਾਦ ਲੋਕ ਸਿਖਾਉਂਦੇ ਸੀ, ਉਸ ਤੋਂ ਇਲਾਵਾ ਹੁਣ ਅੱਜ ਕੱਲ੍ਹ ਗਾਣਿਆਂ ਦੇ ਉੱਪਰ ਸਿਖਾਇਆ ਜਾਂਦਾ, ਜ਼ਿਆਦਾ ਬਿਹਤਰ ਕਿਹਦੇ ਵਿੱਚ ਹੈ, ਜੇ ਢੋਲ ਦੇ ਉੱਪਰ ਸਿੱਖਿਆ ਜਾਵੇ ਜਾਂ ਗੀਤਾਂ ਦੇ ਉੱਪਰ ਸਿੱਖਿਆ ਜਾਵੇ?
ਨਹੀਂ, ਢੋਲ ਵਾਲੇ ਢੋਲ ਵਜਾਉਂਦੇ ਸੀ, ਢੋਲ ਵਾਲੇ ਨਹੀਂ ਸਿਖਾਉਂਦੇ ਸੀ, ਢੋਲ ਵਾਲੇ ਢੋਲ ਵਜਾਉਂਦੇ ਸੀ।
ਜੀ ਜੀ। ਨਹੀਂ, ਮੇਰੇ ਕਹਿਣ ਤੋਂ ਭਾਵ ਰਿਦਮ ਜਿਹੜਾ ਢੋਲ ਵੱਜਦਾ ਸੀ ਔਰ ਦੂਜੇ ਪਾਸੇ ਸਮਝਾਇਆ ਜਾਂਦਾ ਸੀ।
ਢੋਲ ਤੇ ਹੀ ਚਾਹੀਦਾ, ਕਿਉਂਕਿ ਜਿਹੜੀ ਬੀਟ ਆ ਨਾ, ਐਕਚੁਅਲੀ ਬੀਟ ਕੀ ਆ, ਸਾਡੀ ਜਿਹੜੀ ਵਾਚ ਆ, ਘੜੀ ਆ ਸਾਡੀ, ਘੜੀ ਦੇ ਉੱਪਰ ਸੈਕਿੰਡ ਚੱਲਦੇ ਆ, 1 2 3 4।
ਜੀ ਜੀ ਜੀ
ਜੇ ਹੁਣ ਘੜੀ ਦੇ ਉੱਪਰ ਆਪਾਂ ਚੱਲੀਏ 1 2 3, it means ਘੜੀ ਖਰਾਬ ਆ, ਠੀਕ ਹੈ।
ਬਿਲਕੁਲ, ਕਿਉਂਕਿ ਅੱਜ ਕੱਲ੍ਹ ਤਾਂ ਮਿਊਜ਼ਿਕ ਵੀ ਪੌਪ ਮਿਊਜ਼ਿਕ ਚੱਲਦਾ ਨਾ ਗਾਣਿਆਂ 'ਚ।
ਸੋ ਸੇਮ ਥਿੰਗ ਜਿਹੜਾ ਰਿਦਮ ਆ ਸਾਡਾ, ਇਹ ਪੂਰੀ ਦੁਨੀਆ ਦਾ ਇੱਕੋ ਹੀ ਆ ਰਿਦਮ। ਘੜੀ ਸਾਡੀ ਰਿਦਮ ਦੇ ਨਾਲ ਚੱਲਦੀ ਆ, ਜੋ ਰਿਦਮ ਚੱਲਦਾ ਉਹਦੇ ਨਾਲ ਸਾਡੇ ਬੀਟ bhangra ਚੱਲਦਾ।
ਜੀ ਜੀ
ਜੇ ਆਪਾਂ ਨੂੰ ਢੋਲ ਤੇ ਸਿੱਖਾਂਗੇ, ਉਹ ਬੰਦਾ ਕਦੇ ਵੀ ਜ਼ਿੰਦਗੀ ਦੇ ਵਿੱਚ ਭੁੱਲ ਨਹੀਂ ਸਕਦਾ ਭੰਗੜੇ ਨੂੰ, ਤੇ ਉਹਦਾ ਭੰਗੜੇ ਨਾਲ ਪਿਆਰ ਪਏਗਾ।
ਜੀ
ਜਿਹੜਾ ਗਾਣਿਆਂ ਦੇ ਉੱਪਰ ਆ, ਇਹ ਤਾਂ ਇੱਕ ਆਰਟੀਫਿਸ਼ੀਅਲ ਇੱਕ ਕਿਸਮ ਦੀ ਐਕਸਰਸਾਈਜ਼ ਜਿਵੇਂ ਕਹਿ ਲਈਏ ਉਹ ਹੈਗੀ ਆ, ਬਟ ਅਦਰਵਾਈਜ਼ ਢੋਲ ਦੇ ਨਾਲ ਸਹੀ ਟੈਕਨੀਕ ਬਿਲਕੁਲ ਢੋਲ ਦੇ ਨਾਲ ਆ, ਬੀਟ ਦੇ ਨਾਲ, ਕਿਉਂਕਿ ਗਿਣਤੀ ਨਾਲ।
ਜੀ ਜੀ। ਜਿਹੜੀ ਸਹੀ ਟੈਕਨੀਕ ਹੈ ਉਹ ਢੋਲ ਦੇ ਉੱਪਰ ਸਿੱਖਣ।
ਮੈਂ ਤਾਂ ਮੂੰਹ ਨਾਲ ਢੋਲ ਵਜਾ ਕੇ ਸਾਰਾ ਕਰਾ ਦਿੰਦਾ ਸੀ, ਮੂੰਹ ਦੇ ਨਾਲ ਹੀ ਸਾਰਾ ਢੋਲ ਪਲੇ ਕਰ ਦਿੰਦਾ।
ਬਿਲਕੁਲ। Rangowal ਸਾਹਿਬ, ਗੱਲ ਕੀਤੀ ਜਾਵੇ bhangra, ਉਸ ਤੋਂ ਬਾਅਦ ਪ੍ਰੋਡਕਸ਼ਨ ਹਾਊਸ, ਪੰਜਾਬ ਦੇ ਜਿੰਨੇ ਵੀ ਨਾਮਵਰ ਕਲਾਕਾਰ ਨੇ ਉਹਨਾਂ ਦੇ ਨਾਲ ਤੁਸੀਂ ਕੰਮ ਕਰ ਚੁੱਕੇ ਹੋ ਔਰ ਉਹਨਾਂ ਨੂੰ ਸਕਰੀਨ ਦੇ ਉੱਪਰ ਲਿਆ ਚੁੱਕੇ ਹੋ ਤੁਹਾਡੀ ਪ੍ਰੋਡਕਸ਼ਨ ਹਾਊਸ ਦੇ ਵਿੱਚ, ਡਾਇਰੈਕਸ਼ਨ ਦੇ ਵਿੱਚ। ਸੋ ਸਭ ਤੋਂ ਜ਼ਿਆਦਾ, ਵੈਸੇ ਇਹ ਥੋੜ੍ਹਾ ਜਿਹਾ ਕੰਟਰੋਵਰਸ਼ੀਅਲ ਆ ਮੇਰਾ ਕੁਐਸਚਨ, ਕਿਸ ਕਲਾਕਾਰ ਦੇ ਨਾਲ ਜ਼ਿਆਦਾ ਮਜ਼ਾ ਆਉਂਦਾ ਸੀ? ਕਿਉਂਕਿ ਹਰ ਇੱਕ, ਵੈਸੇ ਤਾਂ ਸਾਰੇ ਸਾਡੇ ਸਤਿਕਾਰਤ ਨੇ ਜਿੰਨੇ ਵੀ ਕਲਾਕਾਰ ਨੇ, ਪਰ ਤੁਸੀਂ ਪਰਸਨਲੀ ਜਿਨ੍ਹਾਂ ਦੇ ਨਾਲ ਸੈੱਟ ਦੇ ਉੱਪਰ ਹਾਸਾ ਡਿੱਠਾ ਵੀ ਹੁੰਦਾ ਹੋਵੇ ਔਰ ਕੁਝ ਯਾਦਗਾਰ ਪਲ ਹੋਣ ਜਿਹੜੇ ਦਰਸ਼ਕਾਂ ਨਾਲ ਸਾਂਝੇ ਕਰਨੇ ਚਾਹੁੰਦੇ ਹੋਵੋ ਤੁਸੀਂ।
ਵੈਸੇ ਤਾਂ ਸਾਰੇ ਆਪਣੇ ਹੀ ਨੇਗੇ, ਹੁਣ ਜਿਵੇਂ ਦਲਜੀਤ ਲਾ ਲਓ, ਇਹ ਤਾਂ ਦਲਜੀਤ ਤਾਂ ਇੱਥੇ ਹੀ ਮੇਰੇ ਕੋਲ ਇੱਥੇ
ਜੀ ਬਿਲਕੁਲ, ਮੈਨੂੰ ਪਤਾ ਸ਼ੁਰੂਆਤ ਲੁਧਿਆਣੇ ਤੋਂ ਹੀ ਹੋਈ ਹੈ ਔਰ ਤੁਹਾਡੇ
ਲੁਧਿਆਣੇ ਤੋਂ ਨਹੀਂ ਸ਼ੁਰੂਆਤ ਬਹੁਤ ਮੇਰੇ, ਹੁਣ ਮੈਂ ਕੁਛ ਨਹੀਂ ਇਹ ਕਹਿਣਾ ਚਾਹੂੰਗਾ, ਪਤਾ ਦਲਜੀਤ ਨੂੰ ਪਤਾ ਜਾਂ ਮੈਨੂੰ ਪਤਾ।
ਬਿਲਕੁਲ
ਤੇ ਕੁਲਵਿੰਦਰ ਢਿੱਲੋਂ, ਕਚਹਿਰੀਆਂ 'ਚ ਮੇਲੇ ਲੱਗਦੇ, ਬੋਲੀਆਂ ਲਾ ਲਓ ਅੱਜ ਵੀ ਚੱਲਦੀਆਂ ਨੇ ਉਹਦੀ, ਤੂੰ ਨਹੀਂ ਬੋਲਦੀ ਰਕਾਨੇ, ਤੂੰ ਨਹੀਂ ਬੋਲਦੀ, ਬਿੰਦ ਰਖੀ ਦਾ, sardool sikander, ਬੱਬੂ ਮਾਨ, ਹੰਸਰਾਜ ਹੰਸ, ਤਕਰੀਬਨ ਸਾਰੇ ਸਿੰਗਰ ਹੀ ਮੈਂ ਇਹਨਾਂ ਨੂੰ ਕਰ ਚੁੱਕਿਆ।
ਜੀ ਬਿਲਕੁਲ ਜੀ।
ਪਰ ਬਿੰਦ ਰਖੀਏ ਨਾਲ ਮੇਰਾ ਬਹੁਤ ਨੇੜਤਾ ਰਹੀ ਆ।
ਤੇ ਉਹ ਸੀਗਾ ਉਹਨਾਂ ਨਾਲ।
ਉਹਨਾਂ ਨਾਲ ਇੱਕ ਭਰਾਵਾਂ ਦੀ ਤਰ੍ਹਾਂ ਪਿਆਰ ਸੀ, ਹੈ ਤਾਂ ਵੱਡੇ ਸੀਗੇ ਪਰ ਉਹ ਮੈਨੂੰ ਬਹੁਤ ਹੀ ਇੱਕ ਜਿਵੇਂ ਕਹਿ ਦਈਏ ਸਕੇ ਭਰਾਵਾਂ ਵਾਂਗੂ ਮੇਰਾ ਉਹਨਾਂ ਨਾਲ ਸੀਗਾ।
ਬਿਲਕੁਲ ਜੀ
ਉਹਨਾਂ ਦੇ ਨਾਲ ਬਹੁਤ ਜਿੱਥੇ ਵੀ ਜਾਂਦੇ ਸੀ ਬਹੁਤ ਹੱਸਦੇ ਸੀ, ਹੱਸ ਕੇ ਖੇਡ ਕੇ ਅਸੀਂ ਗੱਲਾਂ ਕਰਦੇ ਕਰਦੇ, ਕਿਉਂਕਿ ਭੰਗੜੇ ਦੀ ਇੱਕ ਮੇਨ ਵੀ ਨਾ, ਜੇ ਅਸੀਂ ਪਰਫਾਰਮ ਇੱਥੇ ਸੈੱਟ ਲਾਉਂਦੇ ਆ ਜਾਂ ਅਸੀਂ bhangra ਪਾਉਂਦੇ ਸਿਖਾਉਂਦੇ ਆ, ਉੱਥੇ ਵੀ ਹਾਸਾ ਬਹੁਤ ਚੱਲਦਾ।
ਜੀ। ਬਿਲਕੁਲ ਨਹੀਂ ਕਰ ਸਕਦੇ।
ਹਾਸੇ ਤੋਂ ਬਿਨਾਂ ਤੁਸੀਂ ਕੁਝ ਨਹੀਂ ਕਰ ਸਕਦੇ ਤੇ ਖੁਸ਼ੀ ਦਾ ਉਹ ਆ। ਤੇ ਇਦਾਂ ਹੀ ਜਦੋਂ ਅਸੀਂ ਸਟੇਜ ਦੇ ਉੱਪਰ ਸਰਦੂਲ ਭਾਜੀ ਨਾਲ ਬਹੁਤ ਜ਼ਿਆਦਾ, ਜਦੋਂ ਉਹਨਾਂ ਨਾਲ ਬਹੁਤ ਮਜ਼ਾਕੀਆ ਸੀਗੀ, ਮੈਂ ਉਹਨਾਂ ਦਾ canada ਵੀ ਗਾਣਾ ਕੀਤਾ, ਟਰੱਕ ਵਾਲਾ ਲਾਸਟ ਗਾਣਾ ਉਹਨਾਂ ਦਾ ਤਕਰੀਬਨ ਉਹੀ ਸੀਗਾ, ਟਰੱਕ ਡਰਾਈਵਰ ਉਹਨਾਂ ਦਾ ਦੋਨਾਂ ਦਾ ਸੀਗਾ ਜੀ, ਅਮਨ ਨੂਰੀ ਤੇ sardool sikander ਜੀ ਦਾ।
ਬਿਲਕੁਲ, ਉਹ ਮਜ਼ਾਕੀਆ ਬਹੁਤ ਸਨ। ਬਿਲਕੁਲ, ਹਾਂਜੀ। ਅਮਨ ਨੂਰੀ ਜੀ ਦੋਨਾਂ ਦਾ, ਹਾਂਜੀ।
ਉਹ ਮੈਂ canada ਕੀਤਾ ਸੀਗਾ ਬਰੈਂਪਟਨ ਦੇ ਵਿੱਚ, ਤੇ ਉਦੋਂ ਸਟੂਡੈਂਟ ਦੀ ਗਿਣਤੀ ਘੱਟ ਜਾਂਦੀ ਸੀਗੀ, 11 'ਚ ਕੀਤਾ ਸੀ।
ਬਿਲਕੁਲ ਜੀ।
ਤੇ ਇਸ ਕਰਕੇ ਬਈ ਸਮੇਂ ਦੇ ਨਾਲ ਚੱਲਦਾ ਰਹਿੰਦਾ ਜੀ। ਹਾਸਾ ਤਾਂ ਜ਼ਰੂਰੀ ਆ, ਪਰ ਬਿੰਦ ਰੱਖੀ ਨਾਲ ਸਾਰਿਆਂ ਨਾਲ ਹੀ ਤਕਰੀਬਨ। ਕੁਲਵਿੰਦਰ ਢਿੱਲੋਂ ਅੱਜ ਦੁਨੀਆ 'ਚ ਨੇ, ਹਰਜੀਤ ਹਰਮਨ ਲਾ ਲਓ, ਬਹੁਤ ਬੰਦੇ ਨੇ। ਤੇ ਪਰ ਕੁਲਵਿੰਦਰ ਢਿੱਲੋਂ ਦੀ ਇੱਕ ਬੜੀ ਵੱਡੀ ਗੱਲ ਸੀ, ਇੱਕ ਵਾਰੀ ਅਸੀਂ ਦਿੱਲੀ ਗਏ ਇਕੱਠੇ, ਰਿਕਾਰਡਿੰਗ ਸੀਗੀ, ਅਸੀਂ ਹੋਟਲ 'ਚ ਰਹੇ।
ਜੀ।
ਕੁਲਵਿੰਦਰ ਢਿੱਲੋਂ ਬੈੱਡ ਦੇ ਉੱਪਰ, ਬੈੱਡ ਲੱਗਾ ਹੋਇਆ ਸੀ ਵੱਡਾ, ਤੇ ਬੈੱਡ ਦੇ ਉੱਪਰ ਨਹੀਂ ਪਿਆ ਉਹ, ਥੱਲੇ ਸਰਾਣਾ ਲੈ ਕੇ ਪੈ ਗਿਆ।
ਜੀ। ਜੀ।
ਮੈਂ ਕਿਹਾ ਜੀ ਕੀ ਕਰ ਰਹੇ ਆ? ਕਹਿੰਦਾ ਜੀ ਮੈਂ ਭਾਜੀ ਤੁਹਾਡੇ ਬਰਾਬਰ ਨਹੀਂ ਪੈਣਾ। ਮੈਂ ਕਿਹਾ ਯਾਰ ਇਹ ਗਲਤ ਗੱਲ ਆ, ਮੈਂ ਥੱਲੇ ਪੈ ਜਾਊ ਪਰ ਤੂੰ ਉੱਤੇ ਪੈ।
ਅੱਛਾ ਜੀ।
ਕਹਿੰਦਾ ਸਵਾਲ ਹੀ ਪੈਦਾ ਨਹੀਂ ਹੁੰਦਾ, ਆਰਟਿਸਟ ਸੀ ਉਹ, ਉਦੋਂ ਸਟਾਰ ਸੀਗਾ ਉਹ, ਪਰ ਨਹੀਂ, ਉਸ ਬੰਦੇ ਦੀ, ਉਹ ਬੰਦਾ ਦੁਨੀਆ 'ਚੋਂ ਚਲਾ ਗਿਆ, ਪਰ ਇਸ ਮਾਮਲੇ ਦੇ ਵਿੱਚ ਉਹ ਬਹੁਤ ਹੀ ਜ਼ਿਆਦਾ ਉਹ ਸੀ।
ਬਿਲਕੁਲ ਜੀ, ਬਿਲਕੁਲ
ਮੈਂ ਉਹਨੂੰ ਬੜਾ ਜ਼ੋਰ ਲਾਇਆ, ਬਹੁਤ ਜ਼ੋਰ ਲਾਇਆ, ਪਰ ਉਹ ਨਹੀਂ ਸੁੱਤਾ, ਥੱਲੇ ਪਿਆ ਉਹ। ਸੋ ਇਹ ਕਲਾਕਾਰਾਂ ਦੇ ਵਿੱਚ ਪਹਿਲਾਂ ਜਿਹੜੀ ਨਾ ਬਹੁਤ ਜ਼ਿਆਦਾ ਰਿਸਪੈਕਟ ਹੁੰਦੀ ਸੀ, ਹੁਣ ਘੱਟ ਰਹੀ ਆ।
ਜੀ, ਬਿਲਕੁਲ।
ਹੁਣ ਡੇ ਬਾਈ ਡੇ ਲੋਕਾਂ ਦੇ ਵਿੱਚ ਜਿਹੜੀ ਆ ਪ੍ਰੋਫੈਸ਼ਨਲ ਥੋੜ੍ਹਾ ਜ਼ਿਆਦਾ ਹੋ ਗਏ ਲੋਕ ਨਾ।
ਹੁਣ ਇੱਕਦਮ ਕਹਿ ਸਕਦੇ ਹਾਂ ਕਿ ਜਦੋਂ ਕਲਾਕਾਰ ਤਰੱਕੀ ਕਰਦਾ ਤੇ ਉਹ ਪਿੱਛੇ ਸ਼ਾਇਦ ਭੁੱਲ ਜਾਂਦਾ, ਜਿਹੜਾ ਸਟਰਗਲ ਦਾ ਟਾਈਮ ਹੁੰਦਾ ਉਹਨੂੰ ਭੁੱਲ ਜਾਂਦਾ, ਇਹ ਵੀ ਵੇਖਿਆ ਜਾਂਦਾ।
ਬਿਲਕੁਲ ਬਿਲਕੁਲ ਬਿਲਕੁਲ। ਉਹਨੂੰ ਸਾਰੇ ਤਾਂ ਨਹੀਂ ਕਹੂੰਗਾ, ਪਰ ਬਹੁਤ ਗਿਣਤੀ ਦੇ ਵਿੱਚ ਭੁੱਲ ਜਾਂਦੇ ਆ।
ਜੀ
ਉਹਨਾਂ ਨੂੰ ਇਹ ਨਹੀਂ ਰਹਿੰਦਾ ਵੀ ਮੈਂ ਕਿੱਥੋਂ ਆਇਆ, ਕਿਵੇਂ ਬਣਿਆ, ਕਿਹਨੇ ਹੈਲਪ ਕੀਤੀ ਆ ਮੇਰੀ। ਹੈਲਪ ਕਰਨ ਵਾਲਾ ਚਲੋ ਰੱਬ ਆ ਸਾਰਾ ਕੁਝ, ਪਰ ਕਿਹਦੇ ਜ਼ਰੀਏ ਹੋਇਆ, ਉਹ ਚੀਜ਼ਾਂ ਨੂੰ ਲੋਕ ਬਹੁਤ ਜ਼ਿਆਦਾ ਭੁੱਲਣ ਲੱਗ ਗਏ।
ਬਿਲਕੁਲ ਬਿਲਕੁਲ
ਕਿ ਬਾਕੀ ਮੈਂ ਇੱਕ ਬੁੱਕ ਵੀ ਲਿਖ ਚੁੱਕਿਆ ਜੀ, ਮੇਰੀ ਕਲਰਸ ਆਫ ਹੈਰੀਟੇਜ, ਵਿਰਾਸਤ ਦੇ ਰੰਗ ਬੁੱਕ ਵੀ ਆ ਚੁੱਕੀ ਆ।
ਜੀ।
ਤੇ ਇੱਕ ਮੇਰਾ ਵੈਸੇ ਮੈਂ ਪਿੱਛੇ ਜੇ ਕਿਉਂਕਿ ਜ਼ਰੂਰੀ ਆ ਸਾਡਾ, ਮੈਂ ਇੱਕ ਘੋੜੀਆਂ ਦਾ ਪ੍ਰੋਜੈਕਟ ਵੀ ਕੀਤਾ ਸੀਗਾ।
ਜੀ।
ਸਾਰਾ ਉਹ ਵਿਆਹ ਦੀਆਂ ਜਿਹੜੀਆਂ ਘੋੜੀਆਂ ਹੁੰਦੀਆਂ ਨੇ ਨਾ, ਉਹਨੂੰ ਇਕੱਠਾ ਕਿਉਂਕਿ ਲੋਕਾਂ ਨੂੰ ਉਹ ਪੁਰਾਤਨ ਜਿਹੜਾ ਹੈਗਾ ਲੋਕ ਗੀਤ ਸਾਡੇ ਪੁਰਾਣੇ, ਘੋੜੀਆਂ ਹੋ ਗਏ, ਸੁਹਾਗ ਹੋ ਗਏ, ਇਹਨਾਂ ਨੂੰ ਭੁੱਲਦੇ ਜਾ ਰਹੇ ਆ।
ਜੀ, ਜੀ, ਭੁੱਲਦੇ ਜਾ ਰਹੇ।
ਉਹਦੇ ਲਈ ਮੈਂ ਸਾਰਾ ਇਹ ਪ੍ਰੋਜੈਕਟ ਬਣਿਆ ਪਿਆ ਸਾਰਾ, ਤਿੰਨ ਚਾਰ ਰਿਲੀਜ਼ ਵੀ ਕਰਤੇ, ਬਾਕੀ ਰਿਲੀਜ਼ ਕਰ ਲੈਣੇ, ਸਾਰੇ ਬਣੇ ਪਏ ਨੇ।
ਰੰਗੂਵਾਲ ਸਾਹਿਬ, ਗੱਲ ਕੀਤੀ ਜਾਵੇ 20 ਤੋਂ 30 ਜਿਹੜੇ ਸਾਲ ਨੇ, ਤਿੰਨ ਕੁ ਦਹਾਕਿਆਂ ਦੀ ਗੱਲ ਕੀਤੀ ਜਾਵੇ, ਕਾਫੀ ਕੁਝ ਇੰਡਸਟਰੀ ਦੇ ਵਿੱਚ ਬਦਲਿਆ। ਜਿੱਦਾਂ ਪਹਿਲਾਂ ਮਿਊਜ਼ਿਕ ਜਿਹੜਾ ਲਾਈਵ ਚੱਲਦਾ ਸੀ, ਹੁਣ ਇਲੈਕਟ੍ਰੋਨਿਕ ਮਿਊਜ਼ਿਕ ਜਿਹੜਾ ਉਸ ਨੂੰ ਜ਼ਿਆਦਾ ਤਵੱਜੋ ਦਿੱਤੀ ਜਾਂਦੀ ਹੈ।
ਬਿਲਕੁਲ।
ਕਲਾਕਾਰ ਜਿਹੜੇ ਨੇ ਪਹਿਲਾਂ ਰਿਆਜ਼ ਕਰਕੇ ਅੱਗੇ ਆਉਂਦੇ ਸੀ, ਹੁਣ ਇਹ ਕਹਿ ਸਕਦੇ ਹਾਂ ਕਿ ਸੋਸ਼ਲ ਮੀਡੀਆ ਤੇ ਜਿਹੜਾ ਐਕਟਿਵ ਹੈ ਜਾਂ ਜ਼ਿਆਦਾ ਆਪਣੇ ਆਪ ਨੂੰ ਸੋਸ਼ਲ ਮੀਡੀਆ ਤੇ ਲੈ ਕੇ ਆਉਂਦਾ, ਉਹ ਕਲਾਕਾਰ ਬਣ ਜਾਂਦਾ। ਸੋ ਤੁਸੀਂ ਕਿਵੇਂ ਵੇਖਦੇ ਹੋ ਦੋਨਾਂ ਸਮਿਆਂ ਦੇ ਵਿੱਚ ਜਿਹੜਾ ਅੰਤਰ ਹੈ ਔਰ ਇਹ ਜਿਹੜਾ ਫਰਕ ਹੈ, ਔਰ ਉਸ ਤੋਂ ਇਲਾਵਾ ਕਿਹੜਾ ਸਮਾਂ ਬਿਹਤਰ ਸੀ ਔਰ ਆਉਣ ਵਾਲੇ ਸਮੇਂ ਦੇ ਵਿੱਚ ਕੀ ਲੱਗਦਾ ਕਿ ਇਹਨਾਂ ਚੀਜ਼ਾਂ ਦੇ ਵਿੱਚ ਬਦਲਾਅ ਹੋਣਾ ਚਾਹੀਦਾ ਥੋੜਾ ਬਹੁਤ?
ਵੈਸੇ ਤਾਂ ਸਭ ਤੋਂ ਪਹਿਲਾਂ ਤਾਂ ਲੱਕ ਹੁੰਦਾ ਬੰਦੇ ਦਾ, ਲੱਕ ਦੇ ਹਿਸਾਬ ਨਾਲ ਹੀ ਜਾਂਦਾ।
ਜੀ
ਬਟ ਪਹਿਲਾਂ ਕੀ ਸੀਗਾ, ਪਹਿਲਾਂ ਆਰਟਿਸਟ ਦੀ ਕਦਰ ਹੁੰਦੀ ਸੀ, ਬਹੁਤ ਘੱਟ ਆਰਟਿਸਟ ਹੁੰਦੇ ਸੀ, ਉਂਗਲੀਆਂ ਤੇ ਗਿਣੇ ਜਾਂਦੇ ਸੀ। ਹੁਣ ਵੀ ਉਂਗਲੀਆਂ ਤੇ ਤੁਹਾਨੂੰ ਮੈਂ ਜੇ ਤੁਸੀਂ ਹੁਣ ਪ੍ਰੋਗਰਾਮ ਆ ਜੇ ਤੁਸੀਂ ਕਹੋਗੇ ਜੀ ਆਹ ਸਿੰਗਰ ਕਰਨਾ, ਉਹ ਇੱਥੇ ਕਿ ਜਾ ਕੇ ਪੋਟਿਆਂ ਤੇ ਖਤਮ ਹੋ ਜਾਣੇ ਆ, 2-6 ਬਾਅਦ ਹੀ ਖਤਮ ਹੋ ਜਾਂਦੇ ਆ, 12 ਤੱਕ ਜਾਂਦੀ ਨਹੀਂ ਗਿਣਤੀ।
ਜੀ, ਖਤਮ ਹੋ ਜਾਣਾ।
ਉੱਦਾਂ ਤਾਂ 12,400 ਦੇ ਕਰੀਬ ਪਿੰਡ ਆ ਤੇ 22,000 ਸਿੰਗਰ ਆ ਆਪਣੇ ਪੰਜਾਬ ਦੇ ਵਿੱਚ, ਕਿਉਂਕਿ ਇੱਟਾਂ ਦੇ ਉੱਪਰ ਹੀ ਬੈਠੇ ਨੇ ਹੁਣ ਤਾਂ ਬਹੁਤ ਜ਼ਿਆਦਾ ਹੋ ਗਏ।
ਜੀ, ਜੀ ਜੀ।
ਇਦਾਂ ਹੀ ਡਾਇਰੈਕਟਰ ਵੀ ਬਹੁਤ ਹੋ ਗਏ ਹੁਣ, ਤੇ ਇੰਡਸਟਰੀ ਦੇ ਵਿੱਚ ਫਰਕ ਪੈਂਦਾ ਜਾ ਰਿਹਾ। ਬਟ ਤੁਹਾਡਾ ਸਵਾਲ ਸੀਗਾ ਬਈ ਹਾਂ, ਪਹਿਲਾਂ ਵਾਲੇ ਸਮੇਂ ਦੇ ਵਿੱਚ ਆਰਟਿਸਟ ਦੀ ਕਦਰ ਹੁੰਦੀ ਸੀ, ਉਹ ਸਿੰਗਰ ਹੁੰਦਾ ਸੀ, ਵਧੀਆ ਆਰਟਿਸਟ ਹੁੰਦਾ ਸੀ, ਉਹਨੂੰ ਗਵਾਇਆ ਜਾਂਦਾ ਸੀ।
ਪਹਿਲਾਂ ਵਾਲਾ ਸਮਾਂ ਤੇ ਹੁਣ ਵਾਲਾ ਜਿਹੜਾ ਸਮਾਂ। ਜੀ
ਪਹਿਲਾਂ ਤਾਂ ਸਪੂਲ ਤੇ ਗਾਉਂਦੇ ਹੁੰਦੇ ਸੀਗੇ, ਸਪੂਲ ਮੀਨਜ਼ ਇੱਕ ਵਾਰੀ ਰਿਕਾਰਡਿੰਗ ਹੋਣੀ ਆ, ਦੁਬਾਰੇ ਨਹੀਂ ਹੋਣੀ, ਠੀਕ ਹੈ ਜੀ।
ਜੀ, ਦੁਬਾਰਾ ਨਹੀਂ ਹੋਣਾ।
ਉਹ ਉਹਦੇ ਤੇ ਉਹ ਗਾਉਂਦੇ ਸੀ, ਉਹ ਆਰਟਿਸਟ ਸੀਗੇ। ਜੇ ਕਿਤੇ ਲਾਸਟ ਦੇ ਉੱਪਰ ਜਾ ਕੇ ਇੱਕ ਵੀ ਸ਼ਬਦ ਗਲਤ ਬੋਲਿਆ ਗਿਆ, ਸਾਰਾ ਕੱਟ, ਦੁਬਾਰੇ ਕਰਨਾ।
ਜੀ ਜੀ, ਘੱਟ, ਦੁਬਾਰਾ।
ਸੋ ਹੁਣ ਚੇਂਜ ਹੋ ਗਈ ਥੋੜ੍ਹੀ, ਚੇਂਜ ਦੇ ਨਾਲ ਕੰਪਿਊਟਰ ਸਿਸਟਮ ਆ ਗਿਆ, ਤੇ ਉਦੋਂ ਵੀ ਉਹ ਸੀ।
ਜੀ
ਹੁਣ ਜਿਹੜਾ ਸੋਸ਼ਲ ਮੀਡੀਆ ਆ ਗਿਆ ਨਾ, ਇਹਨੇ ਤਾਂ ਵੀ ਪੁੱਛੋ ਹੀ ਨਾ, ਇਹ ਤਾਂ ਆਹ ਚੀਜ਼ ਨਾਲ ਅੱਗੇ ਆ।
ਜੀ, ਬਿਲਕੁਲ। ਪੈਸੇ ਨਾਲ ਕਲਾਕਾਰ ਜਿਹੜੇ।
ਤੁਹਾਨੂੰ ਮੈਂ ਬਹੁਤ ਕਲਾਕਾਰ ਇਦਾਂ ਦੇ ਦਿਖਾ ਦਿੰਦਾ। ਆਪਾਂ ਕਹਿ ਦਿੰਦੇ ਹਾਂ ਕਈ ਵਾਰੀ ਵੀ ਯਾਰ ਇਹਦੀਆਂ ਫਿਲਮਾਂ ਆਉਂਦੀਆਂ ਨੇ, ਬੜੀ ਵਧੀਆ ਫਿਲਮ ਆ, ਫਿਲਮ ਤਾਂ ਆਪੇ ਵਧੀਆ ਬਣਨੀ ਆ। ਜਦੋਂ ਨੋਟ ਆਉਂਦੇ ਆ ਫਿਰ ਬੰਦੇ ਨੂੰ ਹੌਸਲਾ ਵੀ ਹੁੰਦਾ।
ਬਿਲਕੁਲ।
ਸੋ ਇਹ ਆ ਵੀ ਉਹਨਾਂ ਕੋਲੇ ਪੈਸੇ ਦੇ ਸਿਰ ਤੇ ਬਹੁਤ ਹੀ ਕਲਾਕਾਰ ਜਿਹੜੇ ਪੈਸੇ ਦੇ ਸਿਰ ਤੇ ਅੱਗੇ ਚੱਲ ਰਹੇ ਆ।
ਜੀ
ਤੁਸੀਂ ਉਹਨਾਂ ਨੂੰ ਕਦੇ ਜ਼ਿੰਦਗੀ ਦੇ ਵਿੱਚ ਨਾ ਕਦੇ ਕਹਿੰਦੇ ਹੋ ਲਾਈਵ ਬਿਨਾਂ ਮਿਊਜ਼ੀਸ਼ੀਅਨ ਤੋਂ, ਬਿਨਾਂ ਉਹ ਤੋਂ ਆ ਗਾਈ ਕਰਾਓ, ਕਦੇ ਨਹੀਂ ਗਾ ਸਕਦਾ।
ਜੀ, ਬਿਲਕੁਲ ਬਿਲਕੁਲ। ਮੈਂ ਕਈ ਕਲਾਕਾਰ ਲੁਧਿਆਣੇ ਦੀ ਰਾਜਾ ਕੁਲਦੀਪ ਪਾਰਸ ਸਾਹਿਬ, ਕਈ ਮੇਲਿਆਂ ਦੇ ਵਿੱਚ ਜਦੋਂ ਉਹ ਬਿਨਾਂ ਸਾਜ਼ਾਂ ਤੋਂ ਵੀ ਗਾਉਂਦੇ ਸੀ ਤਾਂ ਮੈਂ ਕਿਹਾ ਗੱਡ ਕੇ ਗਾਉਂਦੇ ਸੀ। ਮਾਣਕ ਸਾਹਿਬ ਹੋ ਗਏ, ਛਿੰਦਾ ਜੀ ਹੋ ਗਏ, ਸੁਰਿੰਦਰ ਛਿੰਦਾ ਜੀ ਹੋ ਗਏ, ਇਹਨਾਂ ਦੀ ਆਵਾਜ਼ ਜਿਹੜੀ ਹੈ ਰਹਿੰਦੀ ਦੁਨੀਆ ਤੱਕ ਗੂੰਜਦੀ ਰਹੇਗੀ।
ਮੈਂ ਉਹਨਾਂ ਦੇ ਵੀ ਕਿਆ ਬਾਤ,
ਬਿਲਕੁਲ।
ਸ਼ਿੰਦਾ ਭਾਜੀ ਤਾਂ ਲਾਸਟ ਮੂਮੈਂਟ ਤੱਕ ਵੀ, ਮੈਂ ਉਹਨਾਂ ਦਾ ਲਾਸਟ ਗਾਣਾ ਵੀ ਮੇਰਾ ਹੀ ਡਾਇਰੈਕਟ ਕੀਤਾ ਹੋਇਆ।
ਜੀ
ਅਸੀਂ ਇਕੱਠਿਆਂ ਦੇ, ਸਾਡੇ ਅਮਰੀਕਾ ਦੇ ਵੀ ਸ਼ੋਅ ਸਾਡੇ ਇਕੱਠਿਆਂ ਦੇ ਹੋਏ ਆ।
ਜੀ
ਕਿਆ ਆਵਾਜ਼ ਸੀ ਉਹਨਾਂ ਦੀ, ਪੁੱਛੋ ਨਾ, ਦੁਨੀਆ ਦੇ ਵਿੱਚ ਬੁਲੰਦ ਆਵਾਜ਼।
ਜੀ
ਕੁਲਦੀਪ ਮਾਣਕ ਜੀ ਲਾ ਲਓ, ਮੇਰਾ ਬਹੁਤ ਇਹਨਾਂ ਨਾਲ ਨੇੜਤਾ ਰਹੀ ਹੈ ਕਿਉਂਕਿ ਮੈਂ ਬਹੁਤ ਗਾਣੇ ਕੀਤੇ ਆ।
ਜੀ, ਬਿਲਕੁਲ।
ਸੋ ਜ਼ਿੰਦਗੀ ਆ, ਚੱਲਦੀ ਰਹਿੰਦੀ ਹੈ ਜੀ। ਮੈਨੂੰ ਲੱਗਦਾ ਸਮਾਂ ਹੋ ਗਿਆ, ਇਸ਼ਾਰੇ ਜੇ ਕਰ ਰਹੇ ਨੇ।
ਰੰਗੋਵਾਲ ਸਾਹਿਬ, ਮੈਂ ਇਹ ਵੀ ਪੁੱਛਣਾ ਚਾਹਾਂਗਾ, ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਜਿਹੜੇ ਫਿਊਚਰ ਦੇ ਵਿੱਚ ਕਿਹੜੇ-ਕਿਹੜੇ ਪ੍ਰੋਜੈਕਟ ਨੇ ਹੋਰ ਸਰੋਤਿਆਂ ਦੀ ਝੋਲੀ ਪਾਓਗੇ? ਕਿਉਂਕਿ ਕਲਾਕਾਰਾਂ ਦੀ ਗੱਲ ਕੀਤੀ ਜਾਵੇ, ਹਰ ਇੱਕ ਕਲਾਕਾਰ ਦੇ ਨਾਲ ਤੁਸੀਂ ਕੰਮ ਕਰ ਚੁੱਕੇ ਹੋ, ਸੋ ਆਉਣ ਵਾਲੇ ਸਮੇਂ ਦੇ ਵਿੱਚ ਕਿਹੜੇ-ਕਿਹੜੇ ਜਿਹੜੇ ਅਜਿਹੇ ਪ੍ਰੋਜੈਕਟ ਨੇ ਜਿਹੜੇ ਆਉਣਗੇ?
ਮੇਰਾ ਇੱਕ ਪ੍ਰੋਜੈਕਟ ਮੈਂ ਵੈਸੇ ਤਾਂ ਡਾਇਰੈਕਟ ਕਰ ਰਿਹਾ, ਚੱਲ ਰਿਹਾ, ਬਟ ਮੈਨੂੰ ਇੱਕ ਖੁਸ਼ੀ ਮੈਂ ਤੁਹਾਡੇ ਨਾਲ ਸਾਂਝੀ ਕਰ ਰਿਹਾ ਵੀ ਸ਼ਮਸ਼ੇਰ ਸੰਧੂ ਮੈਨੂੰ ਐਜ ਏ ਆਰਟਿਸਟ ਲੈ ਕੇ ਆ ਰਹੇ ਨੇ, ਰਿਕਾਰਡਿੰਗ ਹੋ ਚੁੱਕੀ ਆ।
ਜੀ ਬਿਲਕੁਲ। ਮੈਂ ਦਰਸ਼ਕਾਂ ਨੂੰ ਦੱਸਣਾ ਚਾਹਾਂਗਾ, bhangra, ਉਸ ਤੋਂ ਬਾਅਦ ਪ੍ਰੋਡਕਸ਼ਨ ਹਾਊਸ, ਔਰ Ravinder Rangowal ਇੱਕ ਬਾਕਮਾਲ ਕਲਾਕਾਰ ਵੀ ਨੇ, ਗਾਇਕੀ ਜਿਹੜੀ ਹੈ ਉਹਨਾਂ ਦੀ ਉਹ ਵੀ ਬਹੁਤ ਵਧੀਆ। ਤੋਂ ਜੇ ਹੋ ਸਕੇ ਤਾਂ ਕੁਝ ਥੋੜਾ ਜਿਹਾ ਗੁੰਗੁਣਾ ਦਿਓ, ਕਿਉਂਕਿ ਸੋਨੇ ਤੇ ਸੁਹਾਗੇ ਵਾਲੀ ਗੱਲ ਹੋਏਗੀ ਜੇ ਲਾਈਵ ਤੁਸੀਂ ਥੋੜਾ ਜਿਹਾ ਕੁਝ ਗੁੰਗੁਣਾ ਕੇ ਸੁਣਾਓਗੇ ਸਰੋਤਿਆਂ ਨੂੰ।
ਹਾਂ ਹਾਂ, ਕਿਉਂ ਨਹੀਂ। ਸ਼ਮਸ਼ੇਰ ਸੰਧੂ ਜੀ ਦਾ ਨਵਾਂ ਗਾਣਾ ਆ ਰਿਹਾ, ਉਹ ਗਾਣੇ ਕੀ ਆ, ਮੇਰਾ ਪ੍ਰੋਜੈਕਟ ਕਰ ਰਹੇ ਆ, ਉਹੀ ਲੈ ਕੇ ਆ ਰਹੇ ਨੇ।
ਜੀ
ਕਹਿੰਦੇ ਯਾਰ ਵੀ ਮੈਨੂੰ ਆਸ ਆ ਬਹੁਤ, ਬਾਕੀ ਪਤਾ ਰੱਬ ਨੂੰ ਆ।
ਜੀ
ਮੈਂ ਤੁਹਾਡੇ ਨਾਲ ਇੱਕ ਲਾਈਨ ਸਾਂਝੀ ਕਰਨਾ।
ਜੀ।
ਹੋ ਕੁੜੀਆਂ ਵੀ ਆ ਗਈਆਂ ਸੱਜ ਧੱਜ ਕੇ, ਮੁੰਡੇ ਵੀ ਨੇ ਆ ਗਏ ਦੇਖੋ ਗੱਜ ਵੱਜ ਕੇ। ਕੁੜੀਆਂ ਵੀ ਆ ਗਈਆਂ ਸੱਜ ਧੱਜ ਕੇ, ਮੁੰਡੇ ਵੀ ਨੇ ਆ ਗਏ ਦੇਖੋ ਗੱਜ ਵੱਜ ਕੇ। ਮਾਰ ਕੇ ਹਜੋਕੇ ਆ ਜਵਾਨੀ ਚੜ੍ਹ ਗਈ, ਭੰਗੜੇ ਤੇ ਗਿੱਧੇ ਦੀ ਐ, ਹੋ ਭੰਗੜੇ ਤੇ ਗਿੱਧੇ ਦੀ ਐ ਅੱਖ ਲੜ ਗਈ, ਭੰਗੜੇ ਤੇ ਗਿੱਧੇ ਦੀ ਐ ਅੱਖ ਲੜ ਗਈ, ਭੰਗੜੇ ਤੇ ਗਿੱਧੇ ਦੀ ਐ ਅੱਖ ਲੜ ਗਈ।
ਬਹੁਤ ਖੂਬ। ਰੰਗੂਵਾਲ ਸਾਹਿਬ, ਅੰਤ ਵਿੱਚ ਚਾਹਣ ਵਾਲਿਆਂ ਦੇ ਲਈ ਕੀ ਸੁਨੇਹਾ ਹੈ ਤੁਹਾਡੇ ਵੱਲੋਂ, ਕੀ ਮੈਸੇਜ ਹੈ?
ਚਾਹਣ ਵਾਲਿਆਂ ਨੂੰ ਮੈਂ ਇੱਕੋ ਹੀ, ਜਿੰਨੇ ਵੀ ਹੈਗੇ ਨੇ, ਜਿਹੜੇ ਵੀ ਸੁਣ ਰਹੇ ਆ ਪ੍ਰੋਗਰਾਮ, ਦੇਖ ਰਹੇ ਆ, ਉਹਨਾਂ ਨੂੰ ਇੱਕੋ ਹੀ ਮੈਂ ਗੱਲ ਕਹੂੰਗਾ ਵੀ ਯਾਰ ਆਪਣੇ ਮਨ ਨੂੰ ਸਹੀ ਰੱਖਿਆ ਕਰੋ, ਕਿਸੇ ਪ੍ਰਤੀ ਮਾੜਾ ਨਾ ਸੋਚਿਆ ਕਰੋ, ਮਾੜਾ ਕਰਿਆ ਨਾ ਕਰੋ। ਜੇ ਤੁਸੀਂ ਚੰਗਾ ਸੋਚੋਗੇ, ਚੰਗਾ ਕਰੋਗੇ, ਰੱਬ ਨੇ ਤੁਹਾਡਾ ਆਪਦੇ ਆਪ ਹੀ ਚੰਗਾ ਕਰਨਾ। ਪਰ ਇੱਥੇ ਬਹੁਤ ਗਿਣਤੀ ਉਹਨਾਂ ਦੀ ਆ ਜਿਹੜੇ ਨਾਲ ਦੇ ਗੁਆਂਢੀ ਨੂੰ ਦੇਖ ਕੇ ਵੀ ਦੁਖੀ ਹੋ ਜਾਂਦੇ ਆ। ਦੁਖੀ ਨਹੀਂ ਹੋਣਾ ਚਾਹੀਦਾ। ਰੱਬ ਨੇ ਤੁਹਾਨੂੰ ਭੇਜਿਆ, ਪਹਿਲੀ ਗੱਲ ਇਹੀ ਆ, ਤੇ ਸੈਕੰਡ ਹਮੇਸ਼ਾ ਦੂਜਿਆਂ ਦੇ ਪ੍ਰਤੀ, ਚਾਹੇ ਕੋਈ ਆ ਉਹ, ਉਹਦੇ ਪ੍ਰਤੀ ਪੋਜ਼ਿਟਿਵ ਰਹੋ।
ਸਮਾਂ ਦੇਣ ਲਈ ਬਹੁਤ ਬਹੁਤ ਸ਼ੁਕਰੀਆ।
Thank you.
ਸੋ ਇਹ ਸਨ ਸਾਡੇ ਨਾਲ Ravinder Ranguwal ਜੀ, ਜਿਨ੍ਹਾਂ ਨੇ ਜ਼ਿੰਦਗੀ ਦੀਆਂ ਜਿੱਥੇ ਖੱਟੀਆਂ ਮਿੱਠੀਆਂ ਯਾਦਾਂ ਸਾਂਝੀਆਂ ਕੀਤੀਆਂ, ਉਸ ਦੇ ਨਾਲ ਨਾਲ ਕਿਸ ਤਰ੍ਹਾਂ ਉਹਨਾਂ ਨੂੰ ਚੇਟਕ ਲੱਗੀ ਸੀ ਭੰਗੜੇ ਦੀ ਔਰ ਉਸ ਤੋਂ ਬਾਅਦ ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਵਿੱਚ ਆਉਣ ਦੀ, ਉਸ ਬਾਰੇ ਉਹਨਾਂ ਨੇ ਵਿਸ਼ੇਸ਼ ਤੌਰ ਤੇ ਸਾਡੇ ਨਾਲ ਗੱਲਬਾਤ ਕੀਤੀ ਔਰ ਸੁਨੇਹਾ ਵੀ ਦਿੱਤਾ ਤਮਾਮ ਚਾਹਣ ਵਾਲਿਆਂ ਨੂੰ ਕਿ ਸਮਾਜ ਦੇ ਵਿੱਚ ਅਸੀਂ ਰਹਿੰਦੇ ਹਾਂ, ਹਰ ਇੱਕ ਦਾ ਆਦਰ ਸਤਿਕਾਰ ਮਾਣ ਕਰੀਏ ਔਰ ਹਰ ਕਿਸੇ ਦੀ ਜਿੰਨੀ ਹੋ ਸਕੇ ਮਦਦ ਕਰੀਏ ਔਰ ਇਹੀ ਸਾਡੇ ਲਈ ਬਿਹਤਰ ਹੈ। ਕੈਮਰਾਮੈਨ ਸਤਵੰਤ ਮਠਾੜੂ ਦੇ ਨਾਲ ਅਮਨ ਸਿੰਘ, Ludhiana Times.